ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨੇ ਕਿੰਨੀ ਤਬਾਹੀ ਮਚਾਈ ਹੈ। ਕਿਸਾਨਾਂ ਦੀ ਖੜ੍ਹੀ ਫਸਲ ਤਬਾਹ ਹੋ ਗਈ। ਜਿਹੜੇ ਤਾਂ ਕਿਸਾਨ ਹਨ ਜਾਂ ਖੇਤੀਬਾੜੀ ਉਹਨਾਂ ਦਾ ਪਿਛੋਕੜ ਹੈ, ਉਹ ਤਾਂ ਇਸ ਮਾਰ ਤੋਂ ਭਲੀ ਭਾਂਤੀ ਜਾਣੂ ਹੋਣੇ ਹਨ ਕਿ ਇਹ ਕਿੰਨੀ ਵੱਡੀ ਮਾਰ ਹੈ। ਤੁਹਾਡੀ ਛੇਆਂ ਮਹੀਨਿਆਂ ਦੀ ਪਾਲੀ ਹੋਈ ਫਸਲ ਅਚਾਨਕ ਤਬਾਹ ਹੋ ਜਾਵੇ ਤਾਂ ਇਸ ਦਾ ਦੁੱਖ ਜਿਸ ਤਨ ਨੂੰ ਲੱਗਦੀ ਹੈ, ਉਹੀ ਹੀ ਜਾਣਦਾ ਹੈ ਉਹ ਕਿਸ ਸਿਚੁਏਸ਼ਨ 'ਚੋਂ ਗੁਜ਼ਰ ਰਹੇ ਹਨ। ਪਰ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਹਨ ਜਾਂ ਖੇਤੀਬਾੜੀ ਨਹੀਂ ਹੈ, ਉਹ ਨੌਕਰੀ ਕਰਦੇ ਹਨ ਜਾਂ ਕੰਮਕਾਜ ਕਰਦੇ ਹਨ, ਉਹਨਾਂ ਦੀ ਨੌਲੇਜ ਲਈ ਦੱਸ ਦੇਵਾਂ ਕਿ ਜਦੋਂ ਤੁਸੀਂ ਸੋਚੋ ਕਿ ਜੇਕਰ ਤੁਹਾਡੀ ਇੱਕ ਸਾਲ ਤਨਖਾਹ ਨਾ ਆਵੇ ਜਾਂ ਤੁਹਾਡਾ ਮਾਲਕ ਕਹਿ ਦੇਵੇ ਵੀ ਤੈਨੂੰ ਇੱਕ ਸਾਲ ਕੀਤੀ ਮਿਹਨਤ ਦਾ ਦੀ ਕੋਈ ਤਨਖਾਹ ਨਹੀਂ ਮਿਲਣੀ, ਤਾਂ ਤੁਹਾਡੇ 'ਤੇ ਕੀ ਬੀਤੇਗਾ। ਇਹੀ ਕੁਝ ਹੋਇਆ ਹੈ ਕਿਸਾਨਾਂ ਦੇ ਨਾਲ। ਅਸੀਂ ਇਹ ਸਦਮਾ ਬਰਦਾਸ਼ਤ ਨਹੀਂ ਕਰ ਪਾਵਾਂਗੇ। ਪਰ ਧੰਨ ਹਨ ਇਹ ਕਿਸਾਨ ਜਿਹੜੇ ਇੰਨੀ ਕੀਮਤੀ ਫਸਲ ਦੇ ਖਰਾਬ ਹੋਣ ਤੋਂ ਬਾਅਦ ਵੀ ਚੜ੍ਹਦੀ ਕਲਾ ਵਿੱਚ ਹਨ। ਅੱਜ ਆਪਾਂ ਗੱਲ ਕਰਨੀ ਹੈ ਕਿ ਸੁੱਖ ਵਿੱਚ ਤਾਂ ਸਾਰੇ ਹੀ ਸੰਗੀ ਹੋ ਜਾਂਦੇ ਹਨ, ਪਰ ਦੁੱਖ 'ਚ ਕੋਈ ਕੋਈ ਹੀ ਕੰਮ ਆਉਂਦਾ ਹੈ। ਅੱਜ ਆਪਾਂ ਦੇਖਦੇ ਹਾਂ ਕਿ Punjab vich aye ਹੜ੍ਹਾਂ ਵਿੱਚ ਕੌਣ-ਕੌਣ ਪੰਜਾਬੀਆਂ ਦੇ ਨਾਲ ਖੜ੍ਹਿਆ। ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜ੍ਹਦੀਵਾਲ, ਜਿਨ੍ਹਾਂ ਨੇ ਕਿਸ਼ਤੀਆਂ 'ਤੇ ਨਾ ਹੀ ਸਮਾਨ ਪਹੁੰਚਾਇਆ ਬਲਕਿ ਲੋਕਾਂ ਨੂੰ ਵੀ ਰੈਸਕਿਊ ਕੀਤਾ। ਇਹਨਾਂ ਦੀ ਸੇਵਾ ਬਹੁਤ ਵੱਡੀ ਸੇਵਾ ਰਹੀ ਹੈ। ਰਮਦਾਸ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਫਾਜ਼ਿਲਕਾ ਇਹਨਾਂ ਦੀ ਸੰਸਥਾ ਪਹਿਲੀਆਂ 'ਚ ਪਹੁੰਚਦੀ ਰਹੀ ਹੈ ਅਤੇ ਉਹਨਾਂ ਥਾਵਾਂ 'ਤੇ ਜਾ ਕੇ ਇਹਨਾਂ ਨੇ ਬਹੁਤ ਸੇਵਾ ਨਿਭਾਈ ਹੈ। ਇਹਨਾਂ ਦੇ ਚਰਨਾਂ ਵਿੱਚ ਸਿਰ ਝੁਕਦਾ ਹੈ। ਗਲੋਬਲ ਸਿੱਖ, ਦੂਜੇ ਨੰਬਰ 'ਤੇ ਗਲੋਬਲ ਸਿੱਖ ਸੰਸਥਾ ਵੱਲੋਂ ਬਹੁਤ ਵੱਡੀ ਯੋਗਦਾਨ ਦਿੱਤਾ ਗਿਆ ਹੈ। ਅਮਰਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਬੜੇ ਵੱਡੇ ਅਤੇ ਸੁਚੱਜੇ ਢੰਗ ਨਾਲ ਕੰਮ ਕੀਤਾ ਗਿਆ ਅਤੇ ਕੀਤਾ ਜਾ ਰਿਹਾ ਹੈ। ਗਲੋਬਲ ਸਿੱਖਸ ਵੱਲੋਂ ਪਹਿਲਾਂ ਜਿਸ ਜਗ੍ਹਾ 'ਤੇ ਜੋ ਜੋ ਨੁਕਸਾਨ ਹੋਇਆ ਹੈ, ਉਸ ਜਾਇਜ਼ਾ ਲਿਆ ਜਾਂਦਾ ਹੈ ਅਤੇ ਲੋੜ ਮੁਤਾਬਕ ਮਦਦ ਕੀਤੀ ਜਾਂਦੀ ਹੈ। ਹੁਣ ਵੀ ਬਹੁਤ ਵੱਡੇ ਲੈਵਲ 'ਤੇ ਸੇਵਾ ਕੀਤੀ ਜਾ ਰਹੀ ਹੈ ਗਲੋਬਲ ਸਿੱਖਸ ਵੱਲੋਂ। ਇਹ ਸੰਸਥਾ ਵੱਲੋਂ ਬੈੱਡ, ਵਾਸ਼ਿੰਗ ਮਸ਼ੀਨਾਂ, ਟਰੈਕਟਰ, ਰਾਸ਼ਨ, ਹਰ ਇੱਕ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹ ਸੰਸਥਾ ਘਰ ਬਣਾਉਣ ਦੇ ਵਿੱਚ ਵੀ ਯੋਗਦਾਨ ਪਾ ਰਹੀ ਹੈ। ਇਹ ਸੰਸਥਾ ਦੀ ਖਾਸੀਅਤ ਹੈ ਕਿ ਜਿਨ੍ਹਾਂ ਨੂੰ ਲੋੜ ਹੋਵੇ ਉਹਨਾਂ ਤੱਕ ਸੇਵਾ ਪਹੁੰਚਾਉਂਦੀ ਹੈ। ਤੀਜੇ ਨੰਬਰ 'ਤੇ ਹੈ ਖਾਲਸਾ ਏਡ। ਪੂਰੀ ਦੁਨੀਆ ਵਿੱਚ ਆਫਤਾਂ ਵਿੱਚ ਕੰਮ ਕਰਨ ਵਾਲੀ ਖਾਲਸਾ ਏਡ ਵੱਲੋਂ ਵੀ ਬਹੁਤ ਵੱਡੇ ਲੈਵਲ 'ਤੇ ਕੰਮ ਕੀਤਾ ਜਾ ਰਿਹਾ ਹੈ ਅਤੇ ਹੜ੍ਹ ਪੀੜਤਾਂ ਦੀ ਮਦਦ ਲਈ ਪੂਰਾ ਯੋਗਦਾਨ ਪਾਇਆ ਜਾ ਰਿਹਾ ਹੈ। ਚੌਥੇ ਨੰਬਰ 'ਤੇ ਹੈ I O C, initiator of change. ਇਸ ਸੰਸਥਾ ਵੱਲੋਂ ਵੀ Punjab ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਵਿੱਚ ਰੈਸਕਿਊ ਮਿਸ਼ਨ ਕਾਫੀ ਕੀਤੇ ਗਏ ਅਤੇ ਬਹੁਤ ਹੀ ਵਧੀਆ ਯੋਗਦਾਨ ਪਾਇਆ ਗਿਆ। ਸਾਂਝ ਫਾਊਂਡੇਸ਼ਨ, ਦਿਲਜੀਤ ਦੋਸਾਂਝ ਦੀ ਸਾਂਝ ਫਾਊਂਡੇਸ਼ਨ ਵੱਲੋਂ ਵੀ ਹੜ੍ਹ ਪੀੜਤਾਂ ਲਈ ਵੱਧ ਚੜ੍ਹ ਕੇ ਮਦਦ ਕੀਤੀ ਜਾ ਰਹੀ ਹੈ ਅਤੇ ਕੀਤੀ ਗਈ। ਪਿੰਡਾਂ ਵਿੱਚ ਜਾ ਜਾ ਕੇ ਲੋਕਾਂ ਦੇ ਦੁੱਖ ਵੰਡਿਆ ਗਿਆ, ਉਹਨਾਂ ਦੀ ਬਣਦੀ ਮਦਦ ਕੀਤੀ ਗਈ। ਨਿਮਰਿਤ ਫਾਊਂਡੇਸ਼ਨ, ਨਿਮਰਿਤ ਖਹਿਰਾ ਦੀ ਫਾਊਂਡੇਸ਼ਨ ਨਿਮਰਿਤ ਨੇ ਫਾਊਂਡੇਸ਼ਨ ਨੇ ਵੀ ਬਹੁਤ ਵਧੀਆ ਯੋਗਦਾਨ ਪਾਇਆ ਹੈ। ਲੋਕਾਂ ਦੇ ਤੱਕ ਪਹੁੰਚ ਕਰਕੇ ਹਰ ਮਦਦ ਕੀਤੀ ਗਈ। ਇਹ ਤਾਂ ਸਨ ਉਹ ਸੇਵਾ ਸੁਸਾਇਟੀਆਂ ਜਾਂ ਸੰਸਥਾਵਾਂ ਜਾਂ ਐਨ ਜੀ ਓ ਜਿਨ੍ਹਾਂ ਨੇ ਪੰਜਾਬ ਵਿੱਚ ਪੰਜਾਬ ਦੀ ਰੀੜ੍ਹ ਦੀ ਹੱਡੀ ਬਣ ਕੇ ਸਾਥ ਦਿੱਤਾ ਹੈ।
ਹੁਣ ਗੱਲ ਕਰਦੇ ਹਾਂ ਪੰਜਾਬੀ ਕਲਾਕਾਰਾਂ ਦੀ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹੜ੍ਹ ਪੀੜਤ ਪੀੜਤਾਂ ਦੀ ਮਦਦ ਕੀਤੀ ਅਤੇ ਉਹਨਾਂ ਦਾ ਦਰਦ ਵੰਡਾਇਆ। ਪੰਜਾਬੀ ਸਿੰਗਰ ਰੇਸ਼ਮ ਅਨਮੋਲ, ਇਹ ਰੇਸ਼ਮ ਅਨਮੋਲ ਵੀ ਪਹਿਲੇ ਦਿਨ ਤੋਂ ਹੀ ਹੜ੍ਹ ਪ੍ਰਭਾਵਿਤ ਏਰੀਆ 'ਚ ਪਹੁੰਚ ਕੇ ਲੋਕਾਂ ਦੀ ਮਦਦ ਕਰਦੇ ਰਹੇ ਅਤੇ ਉਹਨਾਂ ਨੂੰ ਗਲੇ ਲਗਾ ਲਗਾ ਕੇ ਉਹਨਾਂ ਦਾ ਦੁੱਖ ਸਾਂਝਾ ਕੀਤਾ। ਨਿਮਰਤ ਖਹਿਰਾ, ਪੰਜਾਬੀ ਸਿੰਗਰ ਨਿਮਰਤ ਖਹਿਰਾ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਆਪ ਪਹੁੰਚ ਕੇ ਲੋਕਾਂ ਦੇ ਦੁੱਖ ਨੂੰ ਵੰਡਾਇਆ, ਉਹਨਾਂ ਦੀ ਬਣਦੀ ਮਦਦ ਕੀਤੀ। ਰਣਜੀਤ ਬਾਵਾ, ਜਸਬੀਰ ਜੱਸੀ, ਜੱਸ ਬਾਜਵਾ, ਅਰਜਨ ਢਿੱਲੋਂ, ਇਹਨਾਂ ਤੋਂ ਇਲਾਵਾ ਕਰਨ ਔਜਲਾ ਨੇ ਖੁੱਲ੍ਹ ਕੇ ਮਦਦ ਕੀਤੀ। ਦਿਲਜੀਤ ਦੋਸਾਂਝ ਨੇ, ਸੋਨੂੰ ਸੂਦ ਨੇ ਸਭ ਤੋਂ ਵੱਧ ਚੜ੍ਹ ਕੇ, ਮਨਕੀਰਤ ਔਲਖ ਨੇ ਲੋਕਾਂ ਵਿੱਚ ਜਾ ਜਾ ਕੇ ਉਹਨਾਂ ਦੀ ਪੈਸਿਆਂ ਰਾਹੀਂ, ਟਰੈਕਟਰਾਂ ਰਾਹੀਂ ਮਦਦ ਕੀਤੀ ਅਤੇ ਉਹਨਾਂ ਦਾ ਦੁੱਖ ਵੰਡਾਇਆ। ਇੱਕ ਜ਼ਰੀਆ ਫਾਊਂਡੇਸ਼ਨ, ਇੱਕ ਜ਼ਰੀਆ ਫਾਊਂਡੇਸ਼ਨ ਅਨਮੋਲ ਕਵਾਤਰਾ ਦੀ ਫਾਊਂਡੇਸ਼ਨ ਹੈ, ਜੋ ਕਿ ਮੈਡੀਕਲ ਦੇ ਸੰਬੰਧ ਵਿੱਚ ਕੰਮ ਕਰਦੀ ਹੈ ਅਤੇ ਉਹਨਾਂ ਨੇ ਹਰ ਇੱਕ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਜਾ ਕੇ ਲੋਕਾਂ ਦੀ ਮੈਡੀਕਲ ਸੰਬੰਧੀ ਮਦਦ ਕੀਤੀ, ਲੋਕਾਂ ਤੱਕ ਸਿਹਤ ਸੁ- ਸੁਵਿਧਾਵਾਂ ਨੂੰ ਪਹੁੰਚਾਇਆ। ਬਾਕੀ ਸਭ ਤੋਂ ਵੱਡੀ ਮਦਦ ਸਾਰੇ ਪੰਜਾਬੀਆਂ ਨੇ ਪੰਜਾਬ ਲਈ ਮੋਢੇ ਨਾਲ ਮੋਢਾ ਜੋੜ ਕੇ ਕੀਤੀ ਹੈ। ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਮਿੱਟੀ ਦੀਆਂ ਟਰਾਲੀਆਂ, ਚਾਰਾ, ਅਚਾਰ, ਰਾਸ਼ਨ ਲੈ ਕੇ ਪਹੁੰਚ ਗਏ। ਵਾਧੂ ਕਰ ਦਿੱਤਾ ਰਾਸ਼ਨ, ਚਾਰਾ, ਪਸ਼ੂਆਂ ਦਾ ਅਚਾਰ। ਜਦੋਂ ਟਰਾਲੀਆਂ ਭਰ ਭਰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਰਹੀਆਂ ਸੀ ਤਾਂ ਮੇਰਾ ਮਨ ਕਹਿ ਰਿਹਾ ਸੀ ਕਿ ਵਾਹ ਗੁਰੂ ਵਾਹ ਜੀ, ਮੈਂ ਮਾਣ ਪੰਜਾਬੀ ਹੋਣ ਦਾ, ਮੇਰਾ ਬਾਬਾ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਧੰਨ ਹਨ, ਇਹ ਕੌਮ ਵਿੱਚ ਜਨਮ ਦੇਣ ਲਈ ਸ਼ੁਕਰ ਹੈ। ਅਲੱਗ ਹੀ ਕੌਮ ਹੈ ਸਿੱਖ। ਇੱਕ ਇੱਕ ਟਰਾਲੀ, ਟਰੱਕ ਜੋ ਹੜ੍ਹਾਂ ਵੱਲ ਮਦਦ ਲੈ ਕੇ ਪਹੁੰਚਿਆ, ਉਹਨਾਂ ਦੇ ਚਰਨਾਂ ਵਿੱਚ ਪ੍ਰਣਾਮ ਹੈ ਸੌ ਸੌ ਵਾਰੀ। ਇਸ ਵਾਰ ਪੰਜਾਬ ਨਾਲ ਰਾਜਸਥਾਨ, ਹਰਿਆਣਾ, ਯੂਪੀ ਵੀ ਖੜ੍ਹਿਆ। ਮੇਵਾਤ ਤੋਂ ਬਹੁਤ ਮਦਦ ਆਈ, ਰਾਜਸਥਾਨ ਤੋਂ ਬਹੁਤ ਜ਼ਿਆਦਾ ਮਦਦ ਆਈ, ਉਹਨਾਂ ਸਾਰਿਆਂ ਦਾ ਸ਼ੁਕਰ ਹੈ। ਇਹ ਤਾਂ ਸਨ ਜਿਹੜੇ ਇਹ ਤਾਂ ਹਨ ਜਿਨ੍ਹਾਂ ਨੇ ਪੰਜਾਬ ਦੇ ਹੜ੍ਹ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ, ਇਹਨਾਂ ਦਾ ਸ਼ੁਕਰ ਹੈ।